ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 731 ਤੋਂ ਲੈ ਕੇ 732 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਗ ਸੂਹੀ ਮਹੱਲਾ ਚੌਥਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ RAM ਨਾਮ ਆਰਾਧਿਆ, ਗੁਰ ਸ਼ਬਦ ਗੁਰੂ ਗੁਰ ਕੇ। ਸਭ ਇੱਛਾ ਮਨ ਤਨ ਪੂਰੀਆਂ, ਸਭ ਚੂਕਾ ਡਰ ਜਮ ਕੇ। ਮੇਰੇ ਮਨ ਗੁਣ ਗਾਵੋ RAM ਨਾਮ ਹਰ ਕੇ। ਗੁਰ ਤੂਠੈ ਮਨ ਪਰਬੋਧਿਆ, ਹਰ ਪੀਆ ਰਸ ਘਟ ਕੇ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਗੁਰੂ ਰਾਮਦਾਸ ਜੀ ਕਹਿੰਦੇ, ਜਦੋਂ ਮੈਂ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਪਰਮੇਸ਼ਰ ਦਾ ਨਾਮ ਜਪਿਆ, ਪਰਮੇਸ਼ਰ ਦੇ ਨਾਮ ਦੀ ਆਰਾਧਨਾ ਕੀਤੀ, ਤਾਂ ਮੇਰੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ ਜੋ ਮੇਰੇ ਮਨ ਤੇ ਹਿਰਦੇ ਵਿੱਚ ਸੀ, ਤੇ ਮੇਰਾ ਜਮ ਦਾ ਡਰ ਖਤਮ ਹੋ ਗਿਆ, ਚੁੱਕਿਆ ਗਿਆ। ਮੈਨੂੰ ਆਤਮਿਕ ਮੌਤ ਦਾ ਡਰ ਵੀ ਚੁੱਕ ਹੋ ਗਿਆ ਤੇ ਜਿਹੜਾ ਅਸਲ ਵਿੱਚ ਮੌਤ ਆ ਉਹਦਾ ਡਰ ਵੀ ਚੁੱਕ ਹੋ ਗਿਆ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦੇ ਗੁਣ ਸਦਾ ਹੀ ਗਾਵੋ। ਜਦੋਂ ਕਹਿੰਦੇ ਗੁਰੂ ਦੀ ਕਿਰਪਾ ਹੁੰਦੀ ਹੈ ਕਿਸੇ ਜੀਵ ਤੇ, ਗੁਰੂ ਖੁਸ਼ ਹੁੰਦਾ, ਤਾਂ ਉਸ ਜੀਵ ਦਾ ਮਨ ਮਾਇਆ ਵੱਲੋਂ ਜਾਗ ਜਾਂਦਾ ਤੇ ਪਰਮੇਸ਼ਰ ਦਾ ਨਾਮ ਰਸ ਦਾ ਸਵਾਦ ਚੁੱਕਦਾ ਹੈ। ਜਦੋਂ ਕਹਿੰਦੇ ਗੁਰੂ ਕਿਸੇ ਜੀਵ ਤੇ ਪ੍ਰਸੰਨ ਹੁੰਦਾ ਤਾਂ ਉਸ ਜੀਵ ਦਾ ਮਨ ਮਾਇਆ ਵੱਲੋਂ ਜਾਗ ਕੇ ਪਰਮੇਸ਼ਰ ਦੇ ਨਾਮ ਰਸ ਨੂੰ ਪੀਂਦਾ ਹੈ। ਸਤ ਸੰਗਤ ਊਤਮ ਸਤਿਗੁਰ ਕੇਰੀ, ਗੁਣ ਗਾਵੈ ਹਰ ਪ੍ਰਭ ਕੇ। ਹਰ ਕਿਰਪਾ ਧਾਰ ਮੇਲੋ ਸਤ ਸੰਗਤ, ਹਮ ਧੋਵੋ ਪਗ ਜਨ ਕੇ। ਕਹਿੰਦੇ ਸਤ ਸੰਗਤ ਸਤਿਗੁਰ ਦੀ ਬੜੀ ਉੱਤਮ ਹੈ। ਕਹਿੰਦੇ ਉੱਥੇ ਪਰਮੇਸ਼ਰ ਦੇ ਹਰੀ ਦੇ ਗੁਣ ਗਾਏ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਕਿਰਪਾ ਕਰਕੇ ਸਾਨੂੰ ਸਤ ਸੰਗਤ ਦੇ ਵਿੱਚ ਮਿਲਾ ਦਿਓ, ਉੱਥੇ ਅਸੀਂ ਤੇਰੇ ਸੇਵਕ ਜਨਾਂ ਦੇ, ਸੰਤ ਜਨਾਂ ਦੇ ਪੈਰ ਧੋਈਏ, ਉਹਨਾਂ ਦੀ ਸੰਗਤ ਵਿੱਚ ਤੇਰਾ ਨਾਮ ਜਪੀਏ।
RAM ਨਾਮ ਸਭ ਹੈ, RAM ਨਾਮਾ ਰਸ, ਗੁਰਮਤਿ ਰਸ ਰਸ ਕੇ। ਹਰ ਅੰਮ੍ਰਿਤ ਹਰ ਜਲ ਪਾਇਆ, ਸਭ ਲਾਥੀ ਤਿਸ ਤਿਸ ਕੇ। ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਦੇ ਵਿੱਚ ਸਾਰੇ ਸੁੱਖ ਨੇ। ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਦੇ ਨਾਮ ਰਸ ਨੂੰ ਚੱਖੋ। ਕਹਿੰਦੇ ਪਰਮੇਸ਼ਰ ਦਾ ਨਾਮ ਜਿਸ ਜੀਵ ਨੇ ਪਾ ਲਿਆ, ਅੰਮ੍ਰਿਤ ਰੂਪੀ ਜਲ ਜਿਸ ਨੇ ਪਾ ਲਿਆ, ਉਸ ਦੀ ਕਹਿੰਦੇ ਸਾਰੀ ਪਿਆਸ ਖਤਮ ਹੋ ਗਈ ਆ, ਉਹਨੂੰ ਤ੍ਰਿਪਤੀ ਹੋ ਗਈ ਆ, ਉਹਨੂੰ ਕਿਸੇ ਤਰ੍ਹਾਂ ਦੀ ਭੁੱਖ ਨਹੀਂ ਰਹਿ ਗਈ ਹੈ, ਨਾ ਪਿਆਸ ਰਹਿ ਗਈ ਹੈ, ਨਾ ਭੁੱਖ ਰਹਿ ਗਈ ਹੈ, ਉਹ ਤ੍ਰਿਪਤ ਹੋ ਗਿਆ। ਕਹਿੰਦੇ ਪਿਆਸ ਤੇ ਭੁੱਖ ਕਿਸ ਚੀਜ਼ ਦੀ ਆ? ਸੰਸਾਰਕ ਪਦਾਰਥਾਂ ਦੀ, ਮਾਇਆ ਦੀ, ਜੀਵਾਂ ਨੂੰ ਉਹ ਫਿਰ ਸਾਰੀ ਲੱਥ ਗਈ ਆ। ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ। ਜਨ ਨਾਨਕ ਨਾਮ ਭਰਿਓ ਗੁਰ ਚੇਲਾ, ਗੁਰ ਰਾਖੋ ਲਾਜ ਜਨ ਕੇ। ਕਹਿੰਦੇ ਮੇਰੀ ਜਾਤ, ਮੇਰੀ ਇੱਜ਼ਤ ਸਭ ਗੁਰੂ ਹੈ। ਗੁਰੂ ਦੇ ਅੱਗੇ ਕਹਿੰਦੇ ਮੈਂ ਆਪਣਾ ਸਿਰ ਵੇਚ ਦਿੱਤਾ ਹੈ ਤਾਂ ਕਿ ਗੁਰੂ ਦੀ ਮੱਤ ਮੈਨੂੰ ਮਿਲ ਜੇ। ਆਪਣੀ ਮੱਤ ਮੈਂ ਗੁਰੂ ਦੇ ਅੱਗੇ ਰੱਖ ਦਿੱਤੀ ਤੇ ਮੈਂ ਗੁਰੂ ਦੀ ਮੱਤ ਲੈ ਲਈ ਆ। ਕਹਿੰਦੇ ਹੇ ਦਾਸ ਨਾਨਕ, ਹੁਣ ਮੇਰਾ ਨਾਮ ਗੁਰੂ ਦਾ ਚੇਲਾ ਪੈ ਗਿਆ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਹੇ ਗੁਰੂ ਜੀ, ਹੁਣ ਤੁਸੀਂ ਹੀ ਮੇਰੀ ਇੱਜ਼ਤ ਰੱਖੋ, ਮੇਰੀ ਲਾਜ ਰੱਖੋ, ਕਿਉਂਕਿ ਮੇਰਾ ਨਾਮ ਤੁਹਾਡਾ ਚੇਲਾ ਵੱਜਣ ਲੱਗ ਗਿਆ। ਹੁਣ ਇਸ ਚੇਲੇ ਦੀ ਲਾਜ ਤੁਸੀਂ ਰੱਖਣੀ ਹੈ, ਆਪਣੇ ਨਾਮ ਦੀ ਦਾਤ ਮੈਨੂੰ ਦੇਈ ਰੱਖਣੀ ਹੈ, ਬਖਸ਼ੀ ਰੱਖਣੀ ਹੈ। ਸੂਹੀ ਮਹੱਲਾ ਚੌਥਾ। ਹਰ ਹਰ ਨਾਮ ਭਜਿਓ ਪੁਰਖੋਤਮ, ਸਭ ਬਿਨਸੇ ਦਾਲਦ ਦਲਗਾ। ਭਉ ਜਨਮ ਮਰਨਾ ਮੇਟਿਓ ਗੁਰ ਸਬਦੀ, ਹਰ ਅਸਥਰ ਸੇਵ ਸੁਖ ਸਮਗਾ। ਕਹਿੰਦੇ ਜਸੋਂ ਉਹ ਪਰਮੇਸ਼ਰ ਜੋ ਸਭ ਤੋਂ ਵੱਡਾ ਹੈ, ਉਸ ਦਾ ਕਹਿੰਦੇ ਨਾਮ ਜਪਿਆ ਤਾਂ ਮੇਰੀਆਂ ਸਾਰੀ ਦਾਲਦ ਖਤਮ ਹੋ ਗਈ, ਸਾਰੀ ਗਰੀਬੀ ਖਤਮ ਹੋ ਗਈ, ਜੰਮਣ ਮਰਨ ਦਾ ਡਰ ਖਤਮ ਹੋ ਗਿਆ। ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੀ ਸੇਵਾ ਕਰਿਆਂ ਮੈਨੂੰ ਸਾਰੇ ਸੁੱਖ ਮਿਲ ਗਏ ਨੇ। ਮੇਰੇ ਮਨ ਭਜ RAM ਨਾਮ ਅਤ ਪਿਰਗਾ, ਮੈਂ ਮਨ ਤਨ ਅਰਪ ਧਰਿਓ ਗੁਰ ਆਗੈ, ਸਿਰ ਮੇਚ ਲਿਓ ਮੁੱਲ ਮਹਿੰਗਾ।
ਮੈਂ ਮਨ ਤਨ ਅਰਪ ਧਰਿਓ ਗੁਰ ਆਗੈ, ਸਿਰ ਵੇਚ ਲਿਓ ਮੁੱਲ ਮਹਿਗਾ ਰਹਾਉ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦਾ ਨਾਮ ਸਦਾ ਹੀ ਜਪੋ, ਉਹਦੀ ਬੰਦਗੀ ਕਰੋ, ਬਹੁਤ ਹੀ ਪਿਆਰਾ ਹੈ। ਕਹਿੰਦੇ ਮੈਂ ਆਪਣਾ ਮਨ ਤੇ ਹਿਰਦਾ ਗੁਰੂ ਦੇ ਅੱਗੇ ਵੇਚ ਦਿੱਤਾ। ਕੀ ਲੈਣ ਲਈ? ਬੜਾ ਕੀਮਤੀ ਪਦਾਰਥ ਪਰਮੇਸ਼ਰ ਦਾ ਨਾਮ ਦਾਨ ਲੈਣ ਲਈ ਮੈਂ ਆਪਣਾ ਤਨ ਤੇ ਮਨ ਗੁਰੂ ਦੇ ਅੱਗੇ ਰੱਖ ਦਿੱਤਾ ਤੇ ਗੁਰੂ ਦੇ ਅੱਗੇ ਆਪਣਾ ਸਿਰ ਵੇਚ ਦਿੱਤਾ। ਪਰਮੇਸ਼ਰ ਦਾ ਨਾਮ ਲੈਣ ਲਈ ਬੜਾ ਮਹਿੰਗਾ ਸੌਦਾ। ਨਰਪਤ ਰਾਜੇ ਰੰਗ ਰਸ ਮਾਣੇ, ਬਿਨ ਨਾਵੈ ਪਕੜ ਖੜੇ ਸਭ ਕਲਗਾ। ਧਰਮ ਰਾਏ ਸਿਰ ਡੰਡ ਲਗਾਨਾ, ਫਿਰ ਪਛਤਾਨੇ ਹੱਥ ਫਲਗਾ। ਕਹਿੰਦੇ ਜੋ ਸੰਸਾਰਕ ਰਾਜੇ ਨੇ ਉਹ ਰੰਗ ਰਸ ਮਾਣਦੇ ਨੇ ਸੰਸਾਰਕ ਪਦਾਰਥਾਂ ਦਾ ਤੇ ਪਰਮੇਸ਼ਰ ਦੇ ਨਾਮ ਤੇ ਵੱਲੋਂ ਬੇਮੁਖ ਨੇ, ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਤੇ ਫਿਰ ਇਸ ਕਰਕੇ ਉਹਨਾਂ ਨੂੰ ਆਤਮਿਕ ਮੌਤ ਦਾ ਸਾਹਮਣਾ ਕਰਨਾ ਪੈਂਦਾ। ਫਿਰ ਕਹਿੰਦੇ ਜਦੋਂ ਉਹਨਾਂ ਦਾ ਲੇਖਾ ਹੁੰਦਾ, ਫਿਰ ਧਰਮ ਰਾਏ ਦਾ ਡੰਡਾ ਵੱਜਦਾ, ਫਿਰ ਪਛਤਾਉਂਦੇ ਨੇ, ਫਿਰ ਹੱਥ ਮਲਦੇ ਨੇ, ਫਿਰ ਕੁਛ ਹੋਰ ਹੁਣ ਹੱਥ ਪੱਲੇ ਨਹੀਂ ਹੈਗੇ, ਹੁਣ ਕੋਈ ਹੋਰ ਕੰਮ ਸੰਵਰ ਨਹੀਂ ਸਕਦਾ, ਕਿਉਂਕਿ ਜਿਹੜਾ ਸਮਾਂ ਮਿਲਿਆ ਸੀ ਉਹਦੀ ਬੰਦਗੀ ਕਰਨ ਦਾ ਉਹ ਲੰਘ ਚੁੱਕਾ ਹੈ। ਹਰ ਰਾਖ ਰਾਖ ਜਨ ਕਿਰਮ ਤੁਮਾਰੇ, ਸਰਣਾਗਤ ਪੁਰਖ ਪ੍ਰਤਪਲਗਾ। ਦਰਸ਼ਨ ਸੰਤ ਦੇਹੋ ਸੁਖ ਪਾਵੈ, ਪ੍ਰਭ ਲੋਚ ਪੂਰ ਜਨ ਤੁਮਗਾ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਤੇਰੇ ਨੀਵੇਂ ਬੱਚੇ ਹਾਂ, ਛੋਟੇ ਬੱਚੇ ਹਾਂ, ਕਹਿੰਦੇ ਤੇਰੀ ਸ਼ਰਨ ਆਏ ਹਾਂ, ਤੂੰ ਪ੍ਰਤਪਾਲਨਾ ਕਰਨ ਵਾਲਾ ਹੈ, ਸਾਡੀ ਲਾਜ ਰੱਖ, ਸਾਡੀ ਰੱਖਿਆ ਕਰ। ਕਹਿੰਦੇ ਆਪਣੇ ਸੰਤ ਜਨਾਂ ਦੀ ਸਾਨੂੰ ਸੰਗਤ ਦੇ ਤਾਂ ਕਿ ਅਸੀਂ ਵੀ ਤੇਰੇ ਨਾਮ ਰਸ ਦਾ ਸੁੱਖ ਮਾਣ ਸਕੀਏ। ਤੇਰੇ ਸੇਵਕ ਨੂੰ ਕਹਿੰਦੇ ਇਹ ਲੋਚਾ ਹੈ, ਇਹ ਇੱਛਾ ਹੈ ਕਿ ਤੇ ਸੰਤ ਜਨਾਂ ਦਾ ਦਰਸ਼ਨ ਹੋਵੇ ਤੇ ਉਹਨਾਂ ਦੀ ਸੰਗਤ ਵਿੱਚ ਅਸੀਂ ਤੇਰਾ ਨਾਮ ਜਪ ਕੇ ਆਨੰਦ ਮਾਣ ਸਕੀਏ। ਇਹ ਸਾਡੀ ਇੱਛਾ ਪੂਰੀ ਕਰੋ ਪਰਮੇਸ਼ਰ ਜੀ। ਤੁਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ, ਮੋਕੋ ਦੀਜੈ ਦਾਨ ਹਰ ਨਿਮਗਾ। ਜਨ ਨਾਨਕ ਨਾਮ ਮਿਲੈ ਸੁਖ ਪਾਵੈ, ਹਮ ਨਾਮ ਵਿਟੋ ਸਦ ਘੁਮਗਾ।
ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਭ ਤੋਂ ਵੱਡੇ ਸੁਆਮੀ ਹੋ, ਸਾਡੇ ਮਾਲਕ ਹੋ, ਸਾਨੂੰ ਇੱਕ ਪਲ ਦੇ ਲਈ ਆਪਣਾ ਨਾਮ ਦਾਨ ਦਿਓ। ਨਾਨਕ ਜੀ ਕਹਿੰਦੇ ਨੇ ਜੇ ਤੁਹਾਡਾ ਨਾਮ ਦਾਨ ਮਿਲਦਾ ਤਾਂ ਅਸੀਂ ਬੜੇ ਆਨੰਦ ਵਿੱਚ ਹੁੰਦੇ ਹਾਂ। ਅਸੀਂ ਤੁਹਾਡੇ ਨਾਮ ਤੋਂ ਸਦਾ ਹੀ ਸਦਕੇ ਜਾਂਦੇ ਹਾਂ। ਤੁਹਾਡੇ ਨਾਮ ਦੀ ਦਾਤ ਸਭ ਤੋਂ ਉੱਚੀ ਦਾਤ ਹੈ, ਸਾਨੂੰ ਉਹ ਬਖਸ਼ਿਸ਼ ਕਰੋ। ਸੂਹੀ ਮਹੱਲਾ ਚੌਥਾ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੇ ਰੰਗ। ਗੁਰ ਤੁਠੇ ਹਰ ਰੰਗ ਚਾੜਿਆ, ਫਿਰ ਬਹੁੜ ਨ ਹੋਵੀ ਭੰਗ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਪਰਮੇਸ਼ਰ ਨਾਲ ਪਿਆਰ ਪੈ ਜਾਂਦਾ। ਇਹ ਜੋ ਪਿਆਰ ਪੈਂਦਾ ਇਹ ਬਹੁਤ ਪੱਕਾ ਮਜੀਠੇ ਦੇ ਰੰਗ ਵਰਗਾ ਹੁੰਦਾ। ਜਦੋਂ ਕਹਿੰਦੇ ਕਿਸੇ ਜੀਵ ਤੇ ਗੁਰੂ ਪ੍ਰਸੰਨ ਹੋ ਕੇ ਪਰਮੇਸ਼ਰ ਦੇ ਪ੍ਰੇਮ ਦਾ ਰੰਗ ਚਾੜ੍ਹ ਦਿੰਦੇ ਨੇ, ਇਹ ਪਰਮੇਸ਼ਰ ਦੇ ਪ੍ਰੇਮ ਦਾ ਰੰਗ ਚਾੜ੍ਹਿਆ ਹੋਇਆ ਫਿਰ ਕਦੇ ਉਤਰਦਾ ਨਹੀਂ, ਮਜੀਠ ਦਾ ਪੱਕਾ ਰੰਗ ਹੈ। ਮੇਰੇ ਮਨ ਹਰ ਰਾਮ ਨਾਮ ਕਰ ਰੰਗ, ਗੁਰ ਤੁਠੈ ਹਰ ਉਪਦੇਸਿਆ, ਹਰ ਭੇਟਿਆ ਰਾਉ ਨਿਸੰਗ। ਰਹਾਉ। ਕਹਿੰਦੇ ਮੇਰੇ ਮਨ ਉਸ ਪਰਮੇਸ਼ਰ ਦੇ ਨਾਮ ਦੇ ਨਾਲ ਪ੍ਰੇਮ ਪਾ ਲੈ। ਕਹਿੰਦੇ ਜਦੋਂ ਕਹਿੰਦੇ ਗੁਰੂ ਨੇ ਪ੍ਰਸੰਨ ਹੋ ਕੇ ਕਿਸੇ ਜੀਵ ਨੂੰ ਪਰਮੇਸ਼ਰ ਦੇ ਨਾਮ ਦਾ ਉਪਦੇਸ਼ ਦਿੱਤਾ ਤਾਂ ਉਸ ਜੀਵ ਨੇ ਪਰਮੇਸ਼ਰ ਦਾ ਮਿਲਾਪ ਪਾ ਲਿਆ। ਮੁੰਦ ਇਆਣੀ ਮਨਮੁਖੀ, ਫਿਰ ਆਵਣ ਜਾਣਾ ਅੰਗ। ਹਰ ਪ੍ਰਭ ਚਿੱਤ ਨ ਆਇਓ, ਮਨ ਦੂਜਾ ਪਾਉ ਸਹਿਲੰਗ। ਕਹਿੰਦੇ ਜੋ ਆਪਣੇ ਮਨ ਦੇ ਪਿੱਛੇ ਚੱਲਣ ਵਾਲੀਆਂ ਜੀਵ ਇਸਤਰੀਆਂ ਨੇ, ਉਹਨਾਂ ਨੂੰ ਆਉਣ ਜਾਣ ਸੰਸਾਰ ਵਿੱਚ ਆਵਾਗਮਨ ਦਾ ਚੱਕਰ ਪਿਆ ਰਹਿੰਦਾ। ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਆਪਣੇ ਚੇਤੇ ਵਿੱਚ ਨਹੀਂ ਵਸਾਇਆ, ਜੋ ਕਹਿੰਦੇ ਮਾਇਆ ਦੇ ਪਿਆਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਆਵਾਗਮਨ ਪੱਕਾ ਹੈ। ਹਮ ਮੈਲ ਪਰੇ ਦੁਹ ਚਾਰੀਆ, ਹਰ ਰਾਖੋ ਅੰਗੀ ਅੰਗ। ਗੁਰ ਅੰਮ੍ਰਿਤ ਸਰ ਨਵ ਲਾਇਆ, ਸਭ ਲਾਥੇ ਕਿਲ ਵਿਖ ਪੰਕ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਵਿਕਾਰਾਂ ਨਾਲ ਭਰੇ ਹੋਏ ਹਾਂ, ਵਿਕਾਰੀ ਹਾਂ। ਕਹਿੰਦੇ ਤੁਸੀਂ ਹੀ ਸਾਡੀ ਰੱਖਿਆ ਕਰੋ, ਕਹਿੰਦੇ ਤੁਸੀਂ ਹੀ ਸਾਨੂੰ ਇਹਨਾਂ ਵਿਕਾਰਾਂ ਤੋਂ ਛੁਟਕਾਰਾ ਦਿਵਾਓ। ਕਹਿੰਦੇ ਜਿਸ ਜੀਵ ਨੂੰ ਕਹਿੰਦੇ ਗੁਰੂ ਨੇ ਪਰਮੇਸ਼ਰ ਦੇ ਅੰਮ੍ਰਿਤ ਰੂਪੀ ਨਾਮ ਦੇ ਵਿੱਚ ਨਵਾਇਆ, ਅੰਮ੍ਰਿਤ ਰੂਪੀ ਨਾਮ ਜਿਹਨੂੰ ਦੇ ਦਿੱਤਾ, ਕਹਿੰਦੇ ਉਹਦੀ ਸਾਰੀ ਵਿਕਾਰਾਂ ਦੀ ਮੈਲ, ਵਿਕਾਰ, ਸਾਰੇ ਪਾਪ ਖਤਮ ਹੋ ਗਏ। ਕਹਿੰਦੇ ਹਰ ਦੀਨਾ ਦੀਨ ਦਿਆਲ ਪ੍ਰਭ, ਸਤ ਸੰਗਤ ਮੇਲੋ ਸੰਗ। ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਕਹਿੰਦੇ ਹੇ ਕੰਗਾਲਾਂ ਤੋਂ ਕੰਗਾਲਾਂ ਦੇ ਉੱਪਰ ਦਇਆ ਕਰਨ ਵਾਲੇ ਪਰਮੇਸ਼ਰ ਜੀ, ਸਾਨੂੰ ਆਪਣੇ ਸੰਤ ਜਨਾਂ ਦੀ ਸੰਗਤ ਦੇ ਵਿੱਚ ਮੇਲ ਕਰਾਓ। ਸੰਤ ਜਨਾਂ ਦੀ ਸੰਗਤ ਦੇ ਵਿੱਚ ਮੇਲ ਹੋਇਆਂ ਉੱਥੇ ਤੇਰੇ ਪ੍ਰੇਮ ਦਾ ਰੰਗ ਚੜ੍ਹਦਾ ਹੈ ਜੀਵ ਨੂੰ। ਫਿਰ ਨਾਨਕ ਜੀ ਕਹਿੰਦੇ ਨੇ, ਇਸ ਪ੍ਰੇਮ ਰੰਗ ਦੇ ਨਾਲ ਫਿਰ ਜੀਵ ਦਾ ਮਨ ਤੇ ਹਿਰਦਾ ਰੰਗਿਆ ਜਾਂਦਾ ਹੈ, ਜਦੋਂ ਸੰਗਤ ਵਿੱਚ ਉਹਦਾ ਨਾਮ ਜਪਿਆ ਜਾਂਦਾ ਹੈ। ਸੂਹੀ ਮਹੱਲਾ ਚੌਥਾ। ਹਰ ਹਰ ਕਰੈ ਨਿਤ ਕਪਟ ਕਮਾਵੈ, ਹਿਰਦਾ ਸੁਧ ਨ ਹੋਈ। ਅਨਦਿਨ ਕਰਮ ਕਰੈ ਬਹੁ ਤੇਰੇ, ਸੁਪਨੈ ਸੁਖ ਨ ਹੋਈ। ਗਿਆਨੀ ਗੁਰ ਬਿਨ ਭਗਤ ਨਾ ਹੋਈ, ਕੋਰੈ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਜੇ ਜੀਵ ਕਹਿੰਦੇ ਉੱਪਰੋਂ ਉੱਪਰੋਂ ਮੂੰਹ ਦੇ ਨਾਲ ਪਰਮੇਸ਼ਰ ਦਾ ਨਾਮ ਜਪਦੇ ਨੇ, ਪਰ ਹਿਰਦੇ ਚੋਂ ਨਹੀਂ, ਹਿਰਦੇ ਵਿੱਚ ਅਜੇ ਵੀ ਕੂੜ ਹੈ। ਕਹਿੰਦੇ ਇਸ ਤਰ੍ਹਾਂ ਹਿਰਦਾ ਸ਼ੁੱਧ ਨਹੀਂ ਹੁੰਦਾ। ਕਹਿੰਦੇ ਕਈ ਤਰ੍ਹਾਂ ਦੇ ਧਾਰਮਿਕ ਪਖੰਡ ਕਰਦੇ ਨੇ, ਧਾਰਮਿਕ ਇਸ਼ਨਾਨ, ਧਾਰਮਿਕ ਸਥਾਨਾਂ 'ਤੇ ਜਾ ਕੇ ਇਸ਼ਨਾਨ ਕਰਦੇ ਨੇ, ਹੋਰ ਜਪ ਤਪ ਕਰਦੇ ਨੇ, ਪਰ ਇਸ ਤਰ੍ਹਾਂ ਕਹਿੰਦੇ ਉਹਨਾਂ ਨੂੰ ਸੁਪਨੇ ਵਿੱਚ ਵੀ ਕਿਤੇ ਆਤਮਿਕ ਆਨੰਦ ਨਹੀਂ ਮਿਲ ਸਕਦਾ, ਜਦੋਂ ਤੱਕ ਮਨ ਪਰਮੇਸ਼ਰ ਦੇ ਨਾਮ ਵਿੱਚ ਨਹੀਂ ਭਿੱਜਿਆ। ਜਿਸ ਤਰ੍ਹਾਂ ਕਹਿੰਦੇ ਕਿਸੇ ਕੋਰੇ ਕੱਪੜੇ ਨੂੰ ਆਪਾਂ ਰੰਗ ਚਾੜ੍ਹਨਾ ਚਾਹੀਏ ਪਾਹ ਤੋਂ ਬਿਨਾਂ ਤਾਂ ਨਹੀਂ ਚੜ੍ਹਦਾ, ਇਸ ਤਰ੍ਹਾਂ ਹੀ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਗਏ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਹੇ ਆਪਣੇ ਆਪ ਨੂੰ ਗਿਆਨਵਾਨ ਕਹਿਣ ਵਾਲੇ ਜੀਵ, ਜਿਵੇਂ ਕਿਸੇ ਕੋਰੇ ਕੱਪੜੇ ਨੂੰ ਰੰਗ ਨਹੀਂ ਚੜ੍ਹਦਾ, ਗੁਰੂ ਦੀ ਸ਼ਰਨ ਤੋਂ ਗਏ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਜਪ ਤਪ ਸੰਜਮ ਵਰਤ ਕਰੇ ਪੂਜਾ, ਮਨਮੁਖ ਰੋਗ ਨ ਜਾਈ। ਅੰਤਰ ਰੋਗ ਮਹਾ ਅਭਿਮਾਨਾ, ਦੂਜੈ ਪਾਏ ਖੁਆਈ। ਕਹਿੰਦੇ ਜੇ ਕੋਈ ਜੀਵ ਪਰਮੇਸ਼ਰ ਦਾ ਨਾਮ ਤੇ ਨਹੀਂ ਜਪਦਾ, ਪਰ ਹੋਰ ਕਈ ਤਰ੍ਹਾਂ ਦੇ ਜਾਪ ਤਪ ਸੰਜਮ ਧੂਣੀਆਂ ਕਰਦਾ ਹੈ, ਵਰਤ ਰੱਖਦਾ ਹੈ, ਇਹਦੇ ਨਾਲ ਕਹਿੰਦੇ ਉਸ ਮਨਮੁਖ ਦਾ ਆਤਮਿਕ ਰੋਗ ਨਹੀਂ ਜਾਂਦਾ ਹੈ। ਆਤਮਿਕ ਰੋਗ ਹੈ ਹੰਕਾਰ ਦਾ, ਦੂਜੇ ਭਾ ਦਾ, ਦੂਜੇ ਭਾ ਪਰਮੇਸ਼ਰ ਨੂੰ ਛੱਡ ਕੇ ਹੋਰ ਦੂਜੀਆਂ ਚੀਜ਼ਾਂ ਨਾਲ ਪਿਆਰ ਦਾ ਰੋਗ, ਹੰਕਾਰ ਦਾ ਰੋਗ। ਇਹ ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਤੋਂ ਬਿਨਾਂ ਖਤਮ ਨਹੀਂ ਹੁੰਦੇ ਇਹ ਰੋਗ।
ਬਾਹਰ ਭੇਖ ਬਹੁਤ ਚਤੁਰਾਈ, ਮਨੁਆ ਦਹਿ ਦਿਸ ਧਾਵੈ। ਹਉਮੈ ਵਿਆਪਿਆ ਸ਼ਬਦ ਨ ਚੀਨੈ, ਫਿਰ ਫਿਰ ਜੂਨੀ ਆਵੈ। ਜੇ ਕਹਿੰਦੇ ਜੀਵ ਬਾਹਰੋਂ ਧਾਰਮਿਕ ਭੇਖ ਕਰਦਾ, ਆਪਣੀਆਂ ਸਿਆਣਪਾਂ ਕਰਦਾ, ਪਰ ਉਹਦਾ ਜਿਹੜਾ ਮਨ ਆ ਉਹ ਅਜੇ ਵਸ ਵਿੱਚ ਨਹੀਂ ਆਇਆ। ਉਹਦੇ ਅੰਦਰ ਹੰਕਾਰ ਹੈ, ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦਾ ਨਾਮ ਨਹੀਂ ਜਪਦਾ। ਉਹ ਜੀਵ ਕਹਿੰਦੇ ਫਿਰ ਫਿਰ ਬਾਰ-ਬਾਰ ਉਹਦਾ ਜਨਮ ਹੁੰਦਾ, ਜੂਨੀਆਂ ਵਿੱਚ ਆਉਂਦਾ ਰਹਿੰਦਾ ਹੈ। ਨਾਨਕ ਨਦਰ ਕਰੇ ਸੋ ਬੂਝੈ, ਸੋ ਜਨ ਨਾਮ ਧਿਆਏ। ਗੁਰ ਪ੍ਰਸਾਦੀ ਏਕੋ ਬੂਝੈ, ਏਕਸ ਮਾਹੇ ਸਮਾਏ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਤੇ ਪਰਮੇਸ਼ਰ ਜੀ ਆਪ ਕਿਰਪਾ ਕਰਦੇ ਨੇ, ਉਸ ਜੀਵ ਨੂੰ ਜੀਵਨ ਦੀ ਅਸਲੀਅਤ ਸਮਝ ਲੱਗਦੀ ਆ, ਉਹ ਪਰਮੇਸ਼ਰ ਦਾ ਨਾਮ ਧਿਆਉਂਦੇ ਹਨ। ਉਹ ਗੁਰੂ ਦੀ ਕਿਰਪਾ ਸਦਕਾ ਉਸ ਇੱਕ ਪਰਮੇਸ਼ਰ ਨਾਲ ਜਾਣ ਪਹਿਚਾਣ ਪਾ ਲੈਂਦੇ ਨੇ ਤੇ ਉਸ ਪਰਮੇਸ਼ਰ ਦੇ ਨਾਮ ਵਿੱਚ ਲੀਨ ਹੋਏ ਰਹਿੰਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੂਹੀ ਮਹੱਲਾ ਚੌਥਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮਤਿ ਨਗਰੀ ਖੋਜ ਖੋਜਾਈ, ਹਰ ਹਰ ਨਾਮ ਪਦਾਰਥ ਪਾਈ। ਮੇਰੇ ਮਨ ਹਰ ਹਰ ਸਾਂਤ ਵਸਾਈ। ਤਿਸਨਾ ਅਗਨ ਬੁਝੀ ਖਿਨ ਅੰਤਰ, ਗੁਰ ਮਿਲਿਐ ਸਭ ਭੁਖ ਗਵਾਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਗੁਰੂ ਦੀ ਮੱਤ ਤੇ ਚੱਲ ਕੇ ਜਦੋਂ ਅਸੀਂ ਆਪਣੇ ਸਰੀਰ ਦੇ ਅੰਦਰ ਹੀ ਖੋਜ ਕੀਤੀ, ਸਰੀਰ ਦੇ ਅੰਦਰ ਹੀ ਖੋਜ ਕਰਕੇ ਪਰਮੇਸ਼ਰ ਦਾ ਨਾਮ ਪਦਾਰਥ ਸਰੀਰ ਦੇ ਵਿੱਚੋਂ ਹੀ ਪਾ ਲਿਆ। ਕਹਿੰਦੇ ਇਸ ਨਾਮ ਦੀ ਦਾਤ ਦੇ ਨਾਲ ਮੇਰੇ ਮਨ ਦੇ ਵਿੱਚ ਬੜੀ ਸ਼ਾਂਤੀ ਆ ਗਈ। ਜਦੋਂ ਕਹਿੰਦੇ ਗੁਰੂ ਦੇ ਨਾਲ ਮਿਲਾਪ ਹੋਇਆ, ਪਰਮੇਸ਼ਰ ਦਾ ਨਾਮ ਜਪਿਆ, ਤਾਂ ਸਾਰੀ ਤ੍ਰਿਸ਼ਨਾ ਦੀ ਅਗਨੀ ਖਤਮ ਹੋ ਗਈ, ਸਾਰੇ ਤਰ੍ਹਾਂ ਦੀਆਂ ਭੁੱਖਾਂ ਖਤਮ ਹੋ ਗਈਆਂ, ਜੀਵ ਨੂੰ ਤ੍ਰਿਪਤੀ ਹੋ ਗਈ। ਹਰ ਗੁਣ ਗਾਵਾਂ ਜੀਵਾਂ ਮੇਰੀ ਮਾਈ, ਸਤਿਗੁਰ ਦਿਆਲ ਗੁਣ ਨਾਮ ਦ੍ਰਿੜਾਈ। ਕਹਿੰਦੇ ਹੇ ਮੇਰੀ ਮਾਈ, ਜਦੋਂ ਜਦੋਂ ਮੈਂ ਪਰਮੇਸ਼ਰ ਦੇ ਗੁਣ ਗਾਉਂਦਾ ਹਾਂ ਤਾਂ ਮੈਨੂੰ ਆਤਮਿਕ ਜੀਵਨ ਮਿਲਦਾ ਹੈ। ਸਤਿਗੁਰ ਦਿਆਲੂ ਹੈ, ਉਹਨੇ ਪਰਮੇਸ਼ਰ ਦੇ ਗੁਣ ਤੇ ਪਰਮੇਸ਼ਰ ਦਾ ਨਾਮ ਸਾਨੂੰ ਦ੍ਰਿੜ ਕਰਵਾ ਦਿੱਤਾ ਹੈ।
ਹਉ ਹਰ ਪ੍ਰਭ ਪਿਆਰਾ ਢੂੰਡ ਟੁੜਾਈ, ਸਤ ਸੰਗਤ ਮਿਲ ਹਰ ਰਸ ਪਾਈ। ਕਹਿੰਦੇ ਪਿਆਰੇ ਪਰਮੇਸ਼ਰ ਨੂੰ ਲੱਭਦਿਆਂ ਲੱਭਦਿਆਂ ਸਤ ਸੰਗਤ ਦੇ ਵਿੱਚ, ਸੰਤ ਜਨਾਂ ਦੀ ਸੰਗਤ ਵਿੱਚ, ਗੁਰੂ ਜਨਾਂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਰਸ ਮਿਲ ਗਿਆ। ਧੁਰ ਮਸਤਕ ਲੇਖ ਲਿਖੇ ਹਰ ਪਾਈ, ਗੁਰੂ ਨਾਨਕ ਤੁਠਾ ਮੇਲੈ ਹਰ ਪਾਈ। ਵਾਹਿਗੁਰੂ ਜੀ। ਫਿਰ ਕਹਿੰਦੇ ਜਦੋਂ ਗੁਰੂ ਨਾਨਕ ਜੀ ਕਿਸੇ ਦੇ ਉੱਪਰ ਪ੍ਰਸੰਨ ਹੁੰਦੇ ਨੇ ਤਾਂ ਉਹਨਾਂ ਦਾ ਮੇਲ ਪਰਮੇਸ਼ਰ ਦੇ ਨਾਲ ਕਰਵਾ ਦਿੰਦੇ ਨੇ, ਪਰ ਮੇਲ ਉਹਨਾਂ ਦਾ ਹੁੰਦਾ ਜਿਨ੍ਹਾਂ ਦੇ ਕਹਿੰਦੇ ਪੂਰਬਲੇ ਕਰਮਾਂ ਦੇ ਅਨੁਸਾਰ ਮੱਥੇ ਦੇ ਭਾਗਾਂ 'ਤੇ ਲਿਖਿਆ ਹੈ, ਮੱਥੇ ਦੇ ਲੇਖ ਲਿਖੇ ਨੇ ਕਿ ਇਸ ਜੀਵਨ ਦੇ ਵਿੱਚ ਪਰਮੇਸ਼ਰ ਦੇ ਨਾਲ ਮਿਲਾਪ ਹੋਏਗਾ। ਉਸ ਜੀਵ ਦਾ ਮਿਲਾਪ ਹੁੰਦਾ ਗੁਰੂ ਨਾਨਕ ਤਰੁੱਠ ਕੇ ਕਰਾ ਦਿੰਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।